ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਨਾਲ ਬੈਠੀ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਵਰਕਰ ਸਾਥੀ, ਯੂਥ ਕਾਂਗਰਸ, ਮਹਿਲਾ ਕਾਂਗਰਸ, ਐਸਸੀ ਸੈੱਲ, ਬੀਸੀ ਸੈੱਲ, ਸਾਰੇ ਨੌਜਵਾਨ ਵੀਰਾਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਬੈਨਰ ਥੱਲੇ, ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਦੀ ਅਗਵਾਈ ਥੱਲੇ ਪੰਜਾਬ ਅੰਦਰ ਜਿਹੜੀ ਸਰਕਾਰ ਚੱਲ ਰਹੀ ਆ ਝਾੜੂ ਦੀ, ਜਿਨ੍ਹਾਂ ਨੇ ਕਦੇ ਬਦਲਾਅ ਦੀ ਗੱਲ ਕੀਤੀ ਸੀ, ਕਦੇ ਆਮ ਆਦਮੀ ਦੀ ਗੱਲ ਕੀਤੀ ਸੀ, ਕਦੇ ਆਮ ਲੋਕਾਂ ਦੀ ਗੱਲ ਕੀਤੀ ਸੀ, ਅੱਜ ਖਾਸ ਬਣ ਕੇ ਰਹਿ ਗਏ ਨੇ। ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਦੀ ਕੋਈ ਫਿਕਰ ਨਹੀਂ, ਸਿਰਫ ਤੇ ਸਿਰਫ ਆਪਣਾ ਫਿਕਰ ਆ ਕਿ ਕਿਵੇਂ ਅਸੀਂ ਇਸ਼ਤਿਹਾਰਬਾਜ਼ੀ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ, ਕਿਵੇਂ ਅਸੀਂ ਲੋਕਾਂ ਦੇ ਟੈਕਸ ਦਾ ਪੈਸਾ ਆਪਣੀਆਂ ਫੋਕੀਆਂ ਸ਼ੋਹਰਤਾਂ ਕਮਾਉਣ ਵਿੱਚ ਖਤਮ ਕਰਨਾ। ਅੱਜ ਪੰਜਾਬ ਅੰਦਰ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਜਿਹੜੇ ਬਿਜਲੀ ਦੇ ਰੇਟ ਕਾਂਗਰਸ ਪਾਰਟੀ ਦੀ ਸਰਕਾਰ ਅੰਦਰ ਤਿੰਨ ਰੁਪਏ ਪਰ ਯੂਨਿਟ ਘਟਾਏ ਗਏ ਸੀ, ਜਿਹੜੇ ਡੀਜ਼ਲ ਪੈਟਰੋਲ ਦੇ ਰੇਟ ਦਸ ਰੁਪਏ ਤੇ ਪੰਜ ਰੁਪਏ ਘਟਾਏ ਗਏ ਸੀ, ਅੱਜ ਮਾਨ ਸਾਹਿਬ ਦੀ ਸਰਕਾਰ ਨੇ ਉਹ ਵਜਨ ਚੌਵੀ ਸੌ ਕਰੋੜ ਰੁਪਈਆ ਦਾ ਵਜਨ ਪੰਜਾਬ ਦੇ ਆਮ ਲੋਕਾਂ ਤੇ, ਆਮ ਲੋਕਾਂ ਤੇ, ਆਮ ਭੋਲੇ ਭਾਲੇ ਜਨਤਾ ਤੇ ਪਾਇਆ। ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਆਮ ਘਰਾਂ ਚੋਂ ਆ ਕੇ ਆਮ ਘਰਾਂ ਦੇ ਲੋਕ ਸੱਥਾਂ 'ਚ ਬਹਿ ਕੇ ਸਰਕਾਰਾਂ ਚਲਾਵਾਂਗੇ, ਜਿਹੜੇ ਕਹਿੰਦੇ ਸੀ ਤਾਏ ਚਾਚੇ ਸਾਡੇ ਕਚਹਿਰੀ ਤਹਿਸੀਲਾਂ 'ਚ ਨਹੀਂ ਜਾਣਗੇ, ਉਹਨਾਂ ਦੇ ਘਰਾਂ 'ਚ ਐਸਐਚਓ ਤਹਿਸੀਲਦਾਰ ਘਰੇ ਜਾ ਕੇ ਇੰਤਕਾਲ ਰਜਿਸਟਰੀਆਂ ਕਰਕੇ ਆਉਣਗੇ। ਅੱਜ ਲੱਖ ਲੱਖ ਰੁਪਈਆ ਇੰਤਕਾਲਾਂ ਤੇ ਰਜਿਸਟਰੀਆਂ ਦਾ ਲਿਆ ਜਾ ਰਿਹਾ। ਉਹ ਕਿਹਦੀ ਜੇਬ 'ਚ ਜਾ ਰਿਹਾ? ਉਹ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਹੱਥ ਠੋਕੇ ਬਣੇ ਹੋਏ ਨੇ ਸਰਕਾਰ ਦੇ, ਉਹਨਾਂ ਦੀ ਜੇਬਾਂ 'ਚ ਜਾ ਰਿਹਾ। ਅੱਜ ਮਾਨ ਸਾਹਿਬ ਤੁਸੀਂ ਕਹਿੰਦੇ ਹੁੰਦੇ ਸੀ ਵੀ ਮੈਂ ਗਰੀਬ ਪਰਿਵਾਰ ਚੋਂ ਆਇਆ, ਅੱਜ ਹਜ਼ਾਰ ਹਜ਼ਾਰ ਬੰਦੇ ਦੀ ਸਿਕਿਉਰਿਟੀ ਤੁਹਾਨੂੰ ਤੁਹਾਡੇ ਪਰਿਵਾਰ ਦੀ ਰੱਖਿਆ ਲਈ ਲਾਈ ਹੋਈ ਆ। ਤੁਸੀਂ ਕਹਿੰਦੇ ਹੁੰਦੇ ਸੀ ਮੁਰਗੀ ਖਾਨੇ ਖੋਲ ਲਿਓ, ਅੱਜ ਤੁਹਾਡੇ ਕੀਤੇ ਬੋਲਾਂ ਤੇ ਆਪ ਫੁੱਲ ਚੜਾਓ ਤੇ ਮੁਰਗੀ ਖਾਨੇ ਖੋਲ ਕੇ ਉਹਨਾਂ ਦੇ ਵਿੱਚ ਕੈਦ ਹੋ ਜਾਓ, ਤਾਂ ਕਿ ਆਮ ਲੋਕਾਂ ਨੂੰ ਪਤਾ ਲੱਗੇ ਵੀ ਜਿਹੜੇ ਆਮ ਲੋਕ ਗੱਲਾਂ ਕਰਦੇ ਸੀ ਅੱਜ ਕਿਸ ਤਰ੍ਹਾਂ ਦਾ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ। ਅੱਜ ਪੰਜਾਬ ਸਰਕਾਰ ਦੇ ਵਿਰੁੱਧ ਰਾਜਾ ਜੀ, ਜਿਹੜੇ ਤੁਸੀਂ ਫੈਸਲੇ ਲਏ ਨੇ, ਜਿਹੜੇ ਤੁਸੀਂ ਲੋਕਾਂ ਦੀ ਗੱਲ ਕਰਨ ਲਈ ਪਹਿਲਾਂ ਚੰਡੀਗੜ੍ਹ ਧਰਨਾ ਲਾਇਆ, ਅੱਜ ਉਰੇ ਲਾਇਆ, ਤੁਸੀਂ ਵਧਾਈ ਦੇ ਪਾਤਰ ਹੋ। ਕਾਂਗਰਸ ਪਾਰਟੀ ਇਹਨਾਂ ਮੁਜ਼ਾਹਰਿਆਂ ਕਰਕੇ, ਇਹਨਾਂ ਧਰਨਿਆਂ ਕਰਕੇ, ਇਹ ਲੋਕਾਂ ਦੀ ਆਵਾਜ਼ ਬੁਲੰਦ ਕਰਨ ਕਰਕੇ ਅੱਜ ਪੰਜਾਬ 'ਚ ਸੱਤ ਸੀਟਾਂ ਲੋਕ ਸਭਾ ਦੀਆਂ ਜਿੱਤੀਆਂ ਨੇ। ਉਹਦੇ ਲਈ ਤੁਸੀਂ ਤੇ ਪ੍ਰਤਾਪ ਸਿੰਘ ਬਾਜਵਾ, ਸੀਐਲਪੀ ਤੇ ਕਾਂਗਰਸ ਪਾਰਟੀ ਦੋਨੇ ਵਧਾਈ ਦੇ ਪਾਤਰ ਹੋ। ਅੱਜ ਸਾਡੇ ਸਾਥੀ ਖੰਨੇ ਜ਼ਿਲ੍ਹੇ ਚੋਂ ਬਹੁਤ ਤਾਦਾਦ 'ਚ ਤੁਸੀਂ ਹੁਕਮ ਕੀਤਾ ਸੀ, ਆਏ ਨੇ। ਰੁਪਿੰਦਰ ਸਿੰਘ ਰਾਜਾ ਗਿੱਲ, ਗੁਰਕੀਰਤ ਸਿੰਘ ਦੇ ਬੰਦੇ ਭੇਜੇ ਨੇ। ਪਰ ਗੱਲ ਇਹ ਆ ਵੀ ਜਿਸ ਤਰ੍ਹਾਂ ਤੁਸੀਂ ਚੱਲ ਰਹੇ ਹੋ ਜੁਆਇੰਟਲੀ, ਆਉਣ ਵਾਲੇ ਸਮੇਂ ਕਾਂਗਰਸ ਪਾਰਟੀ ਇੱਕ ਮੁੱਦਾ, ਇੱਕ ਏਜੰਡਾ ਲੈ ਕੇ ਚੱਲੇ ਤਾਂ ਉਹ ਦਿਨ ਦੂਰ ਨਹੀਂ ਜਦ ਪੰਜਾਬ ਅੰਦਰ ਕਾਂਗਰਸ ਪਾਰਟੀ ਦਾ ਪਰਚਮ ਲਹਿਰਾਊਗਾ ਤੇ ਰਾਜ ਭਾਗ ਕਾਂਗਰਸ ਪਾਰਟੀ ਦਾ ਹੋਊ। ਆ ਵਰਕਰ ਸਾਥੀ ਜਿਹੜੇ ਸਾਹਮਣੇ ਬੈਠੇ ਨੇ, ਇਹਨਾਂ ਦੀ ਆਵਾਜ਼ ਦਾਮਾ, ਇਹਨਾਂ ਦੇ ਜਿਗਰੇ ਹੌਸਲੇ ਬੁਲੰਦ ਨੇ ਤੇ ਇੱਕ ਦਿਨ ਇਹ ਕਾਂਗਰਸ ਪਾਰਟੀ ਦਾ ਰਾਜ ਭਾਗ ਲਿਆ ਕੇ ਜਿਹੜੀਆਂ ਆਮ ਲੋਕਾਂ ਨਾਲ ਜ਼ਿਆਦਤੀਆਂ ਹੋ ਰਹੀਆਂ ਨੇ, ਜਿਹੜੀ ਗੁੰਡਾਗਰਦੀ ਹੋ ਰਹੀ ਆ, ਰੋਜ਼ ਲੋਕਾਂ ਨੂੰ ਘਰਾਂ 'ਚ ਵੜ ਕੇ ਮਾਰਿਆ ਜਾ ਰਿਹਾ, ਕਤਲੋ ਗਾਰਤ ਹੋ ਰਹੀ ਆ, ਲਾਅ ਐਂਡ ਆਰਡਰ ਦੀ ਸਥਿਤੀ ਖਤਮ ਹੋ ਗਈ, ਉਹਨੂੰ ਜੇ ਹੱਥ ਪਾਉਣਾ ਤਾਂ ਕਾਂਗਰਸ ਪਾਰਟੀ ਨੇ ਪਾਉਣਾ। ਅੱਜ ਮੈਂ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ। ਇੱਕ ਛੋਟੇ ਜਿਹੇ ਸੱਜੇ ਤੇ ਰਾਜਾ ਜੀ ਆ ਹਜ਼ਾਰਾਂ ਦੀ ਤਾਦਾਦ 'ਚ ਲੋਕ ਆਏ ਨੇ। ਇਹ ਬਿਜਲੀ ਮਹਿਕਮੇ ਨੂੰ ਤੇ ਡਿਪਾਰਟਮੈਂਟ ਨੂੰ ਸੋਚ ਲੈਣਾ ਚਾਹੀਦਾ ਵੀ ਜਿਹੜੀਆਂ ਦਰਾਂ 'ਚ ਵਾਧਾ ਕੀਤਾ ਉਹਨਾਂ ਨੂੰ ਵਾਪਸ ਲਓ, ਨਹੀਂ ਕਾਂਗਰਸ ਪਾਰਟੀ ਤੁਹਾਡੀ ਨੱਕ 'ਚ ਦਮ ਕਰਕੇ ਰੱਖ ਦੂ ਤੇ ਆਉਣ ਵਾਲੇ ਸਮੇਂ ਤੁਹਾਨੂੰ ਦਫ਼ਤਰਾਂ 'ਚੋਂ ਨਿਕਲਣਾ ਬੰਦ ਕਰ ਦੂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।